ਅਨਮੋਲ ਕਵਾਤਰਾ, ਮਿੰਟੂ ਤੇ ਵੀਰਾ ਜਿਹੜਾ ਪਾਲ ਖਰੋੜ ਹੈ, ਇਹਨਾਂ ਦੇ ਕਦੇ ਇਹਨਾਂ ਨੇ ਸਰਕਾਰਾਂ ਨੇ ਉਹਨਾਂ ਦੇ ਸੰਸਥਾ ਦੇ ਵਿੱਚ ਜਾ ਕੇ ਚੈੱਕ ਕੀਤਾ ਵੀ ਕਿੰਨੇ ਲੋਕ ਬੈਠੇ ਆ ਉੱਥੇ, ਉਹਨਾਂ ਦਾ ਵਾਲੀ ਵਾਰਸ ਕੌਣ ਹੈ? ਕੀ ਸਰਕਾਰਾਂ ਅਸੀਂ ਇਸ ਲਈ ਬਣਾਉਂਦੇ ਆ ਵੀ ਇਹਨਾਂ ਨੂੰ ਮਹਿੰਗੀਆਂ ਗੱਡੀਆਂ, ਮਹਿੰਗੇ ਜਹਾਜ਼ਾਂ ਦੇ ਵਿੱਚ ਝੂਟੇ ਦਵਾ ਦਈਏ? ਕਿਉਂ ਨਹੀਂ ਇਹ ਧਿਆਨ ਦਿੰਦੇ ਪੰਜਾਬ ਵੱਲ? ਸਾਡੇ ਨਿੱਕੇ ਨਿੱਕੇ ਜਵਾਕ ਟੈਨਸ਼ਨਾਂ ਦੇ ਵਿੱਚ ਤੁਰ ਗਏ, ਇਹਨਾਂ ਨੂੰ ਕਦੇ ਨਹੀਂ ਪਤਾ ਲੱਗਦਾ ਸਰਕਾਰਾਂ ਨੂੰ। ਅੱਜ ਚੱਕ ਕੇ ਵੱਡੀਆਂ ਗੱਡੀਆਂ ਭਗਵੰਤ ਮਾਨ ਬੋਲਦਾ ਫਿਰਦਾ ਵੀ ਸਾਡੀ ਪਾਰਟੀ ਨੇ ਐਂ ਕਰਤਾ। ਕੀ ਕਰਤਾ ਤੇਰੀ ਪਾਰਟੀ ਨੇ? ਜਲੂਸ ਕੱਢਤਾ ਤੂੰ ਸਾਰੇ ਪੰਜਾਬ ਦਾ। ਜਿੰਨੀਆਂ ਆਸਾਂ ਮੁਰਾਦਾਂ ਤੇਰੇ ਤੇ ਸੀ, ਕਿਸੇ ਨੂੰ ਨਹੀਂ ਸੀ। ਅਸੀਂ ਆਪ ਵੋਟਾਂ ਪਾਈਆਂ ਤੈਨੂੰ, ਵੋਟਾਂ ਪਾ ਕੇ ਅਸੀਂ ਆਪ ਲੋਕਾਂ ਨਾਲ ਲੜੇ ਆ ਵੀ ਇਸ ਪਾਰਟੀ ਨੂੰ ਵੋਟ ਪਾਓ, ਵੀ ਪਹਿਲਾਂ ਆਪਾਂ ਅਕਾਲੀਆਂ ਨੂੰ, ਕਾਂਗਰਸ ਨੂੰ, ਸਾਰਿਆਂ ਨੂੰ ਪਾ ਕੇ ਦੇਖ ਲਈਆਂ, ਸਾਨੂੰ ਤੇਰੇ ਤੇ ਪੂਰਾ ਮਾਣ ਸੀ। ਪਰ ਅੱਜ ਤੂੰ ਸਾਡੇ ਸਾਰੇ ਮਾਨਾਂ ਦੇ ਅਰਮਾਨਾਂ ਤੇ ਪਾਣੀ ਫੇਰਤਾ। ਲੁਧਿਆਣੇ ਤੋਂ ਫਿਰਦਾ, ਲੁਧਿਆਣੇ ਤੂੰ ਇਹਨਾਂ ਕੋਲੇ ਜਾ ਨਹੀਂ ਸਕਦਾ, ਗੁਰਪ੍ਰੀਤ ਮਿੰਟੂ ਕੋਲੇ, ਵੀ ਤੇਰੇ ਜਿੰਨਾ ਪਰਿਵਾਰ ਆ ਤੇਰਾ, ਵੀ ਉੱਥੇ ਮੈਨੂੰ ਦੱਸ ਵੀ ਕਿ ਕਿੰਨੇ ਕੁ ਲੋਕ ਬੈਠੇ ਨੇ। ਪੰਜਾਬੀਓ ਇਹ ਨਹੀਂ ਸਮਝਦੇ, ਨਾ ਸਰਕਾਰਾਂ ਸਮਝਣ, ਪਰ ਉਦੋਂ ਵੱਧ ਆਪਾਂ ਕਮਲੇ ਐ ਜਿਹੜੇ ਆਪਾਂ ਬੋਲਦੇ ਫਿਰਦੇ ਆ, ਪਰ ਸਮਝਦਾ ਕੋਈ ਵੀ ਨਹੀਂ। ਹਰੇਕ ਬੰਦਾ ਗੰਦੀਆਂ ਵੀਡੀਓ ਤਾਂ ਤੁਸੀਂ ਨਾਲ ਦੀ ਨਾਲ ਸ਼ੇਅਰ ਕਰ ਦਿੰਦੇ ਹੋ। ਕਿਸੇ ਕੁੜੀ ਦੀ ਵੀਡੀਓ ਚੱਲ ਪਏ, ਕਿਸੇ ਮੁੰਡੇ ਦੀ ਵੀਡੀਓ ਚੱਲ ਪਏ, ਕਿਸੇ ਆ ਜਿਹੜਾ ਟੈਂਪੂਆਂ ਦਾ ਚੱਲਿਆ ਹੋਇਆ ਉਹਨਾਂ ਦੀ ਵੀਡੀਓ ਚੱਲ ਪਏ, ਤੁਸੀਂ ਨਾਲ ਦੀ ਨਾਲ ਸ਼ੇਅਰ ਕਰਦੇ ਹੋ, ਪਰ ਤੁਸੀਂ ਚੰਗੀ ਵੀਡੀਓ ਤੁਸੀਂ ਵੀ ਨਹੀਂ ਸ਼ੇਅਰ ਕਰਦੇ। ਇਹਨਾਂ ਸਰਕਾਰਾਂ ਨੂੰ ਪੁੱਛੋ ਵੀ ਜਿਹੜਾ ਮੁੰਡਾ ਮਰਿਆ ਗੋਨਿਆਣੇ ਨਰਿੰਦਰਦੀਪ, ਸੀਆਈਏ ਨੇ ਚੱਕ ਕੇ ਮਾਰਤਾ, ਉਹਦੇ ਲਈ ਸਰਕਾਰ ਚੁੱਪ ਕਿਉਂ? ਹੁਣ ਵੋਟਾਂ ਵੇਲੇ ਸਾਰੇ ਬੋਲਦੇ ਫਿਰਦੇ ਆ, ਸਾਨੂੰ ਵੋਟਾਂ ਪਾਓ, ਸਾਨੂੰ ਵੋਟਾਂ ਪਾਓ। ਨਰਿੰਦਰਦੀਪ ਦੇ ਇਨਸਾਫ ਲਈ ਕੋਈ ਬਿਆਨ ਨਹੀਂ ਸਰਕਾਰ ਦਾ, ਭਗਵੰਤ ਮਾਨ ਦਾ, ਕੋਈ ਐਮਐਲਏ ਦਾ ਨਹੀਂ। ਇੱਕ ਆਹ ਮੁੰਡਾ ਮਰਿਆ ਜਸ਼ਨਦੀਪ, ਛੋਟੀ ਉਮਰ ਦਾ ਮੁੰਡਾ ਹੈ, 23 ਸਾਲਾਂ ਦਾ, 24 ਸਾਲਾਂ ਦਾ, ਆਪਦੇ ਗੋਲੀ ਮਾਰ ਕੇ ਮਰ ਗਿਆ। ਉਹਨੇ ਦੱਸ ਵੀ ਦਿੱਤਾ ਵੀ ਮੈਂ 25 ਤੋਂ 30 ਲੱਖ ਰੁਪਇਆ ਅਸਰਾਰੀ ਐਮਐਲਏ ਨੂੰ ਦਿੱਤਾ। ਕੀ ਗੱਲ, ਸਰਕਾਰ ਕਿੱਥੇ ਚੁੱਪ ਹੈ? ਕਿਉਂ ਨਹੀਂ ਇਨਕੁਆਇਰੀ ਕਰਾਉਂਦੀ? ਤੁਸੀਂ ਕਹਿੰਦੇ ਸਾਡੇ ਰਾਜ 'ਚ ਕੋਈ ਭ੍ਰਿਸ਼ਟਾਚਾਰ ਨਹੀਂ ਹੁੰਦਾ, ਕੋਈ ਕੁਝ ਨਹੀਂ ਹੁੰਦਾ। ਚੱਕ ਕੇ ਤੁਸੀਂ ਇਹ ਮਾਨਸਾ ਵਾਲਾ ਐਮਐਲਏ ਪਹਿਲਾਂ ਟੰਗਤਾ ਵੀ ਅਸੀਂ ਐਂ ਕਰ ਦਾਂਗੇ, ਅਸੀਂ ਐਂ ਕਰ ਦਾਂਗੇ। ਹੁਣ ਤੁਸੀਂ ਆਹ ਟੰਗਤਾ ਇੱਥੋਂ ਜਲੰਧਰ ਵਾਲਾ, ਠੀਕ ਹੈ। ਤੁਹਾਨੂੰ ਕੀ ਲੱਗਦਾ ਵੀ ਲੋਕ ਭੋਲੇ ਐ ਵੀ ਤੁਹਾਡੀਆਂ ਗੱਲਾਂ 'ਚ ਆ ਕੇ ਤੁਹਾਨੂੰ ਵੋਟਾਂ ਪਾਈ ਜਾਣਗੇ? ਲਿਖ ਕੇ ਲੈ ਲਓ, ਜੇ ਸਾਡੇ ਪੰਜਾਬੀ ਜਾਗਰੂਕ ਹੋ ਗਏ ਨਾ, ਤੁਸੀਂ ਇੰਨਾ ਕੁ ਰੋਣਾ ਹੈ ਸਰਕਾਰਾਂ ਨੇ ਵੀ ਪੰਜਾਬੀ ਇੱਕ ਇਹੋ ਜਿਹੀ ਕੌਮ ਹੈ, ਜਿੰਨਾ ਚਿਰ ਇਹ ਸੁੱਤੀ ਹੈ ਸੁੱਤੀ ਹੈ, ਪਰ ਜਦੋਂ ਉੱਠ ਗਏ ਨਾ ਪੰਜਾਬੀ, ਤੁਹਾਡੇ ਸਰਕਾਰਾਂ ਨੂੰ ਤੁਹਾਨੂੰ ਭੱਜਣ ਨੂੰ ਰਾਹ ਨਹੀਂ ਦੇਣਾ। ਤੁਸੀਂ ਮਾਹੌਲ ਕੀ ਬਣਾ ਰੱਖਿਆ ਪੰਜਾਬ ਦਾ? ਆਹ ਵੀਡੀਓ ਦੇਖ ਕੇ ਸਾਰਿਆਂ ਨੂੰ ਰੋਣਾ ਆਉਂਦਾ ਹੈ ਕਿ ਤੁਹਾਨੂੰ ਆਹ ਵੀਡੀਓ ਨਹੀਂ ਦੀਂਹਦੀਆਂ ਪੰਜਾਬੀ ਲੋਕ ਚੈਨਲ ਤੇ ਪਾਈ ਦੀ ਥਲੀ ਨੇ। ਤੁਹਾਨੂੰ ਨਹੀਂ ਪਤਾ ਲੱਗਦਾ ਵੀ ਪੰਜਾਬ 'ਚ ਕਿੰਨਾ ਮਾਹੌਲ ਖਰਾਬ ਹੋਇਆ ਪਿਆ। ਤੁਸੀਂ ਚੱਕ ਕੇ ਦੂਜੇ ਤੀਜੇ ਦਿਨ ਬਿਆਨ ਦੇ ਦੇਣੇ ਹੋ ਵੀ ਸਾਡੀ ਸਰਕਾਰ ਨੇ ਐਂ ਕਰਤਾ, ਅਕਾਲੀਆਂ ਨੇ ਉਹ ਕਰਤਾ। ਤੂੰ ਭਗਵੰਤ ਮਾਨ ਨੂੰ ਪੁੱਛਣਾ ਚਾਹੁੰਦਾ, ਤੂੰ ਉੱਥੇ ਇੱਕ ਭਾਸ਼ਣ ਦੇਈ ਜਾਂਦਾ ਵੀ ਜੇ ਮੈਨੂੰ ਜਿਤਾਉਣਾ ਤਾਂ ਠੀਕ ਹੈ, ਜੇ ਨਾ ਜਿਤਾਓਗੇ ਮੈਂ ਤਾਂ ਬੰਬੇ ਵਗ ਜੂੰਗਾ। ਦੂਜੀ ਗੱਲ ਤੂੰ ਕਹਿੰਦਾ ਵੀ ਗੱਠਜੋੜ ਦੇ ਬਾਰੇ ਵੀ ਅਕਾਲੀਆਂ ਦਾ ਜੋੜ ਤਾਂ ਕਿਤੇ ਵੀ ਨਹੀਂ ਰਿਹਾ, ਬਾਹਾਂ ਵੀ ਟੁੱਟ ਗਈਆਂ, ਉੱਥੇ ਵੀ ਜੋੜ ਨਹੀਂ ਰਿਹਾ। ਇਹਨਾਂ ਦੇ ਜੋੜ ਪੈ ਗਏ, ਗੱਠਜੋੜ ਤੇ ਇਹਨਾਂ ਨੇ ਕਿਸੇ ਨਾਲ ਨਹੀਂ। ਕਾਂਗਰਸ ਬਾਰੇ ਤੂੰ ਕਹਿੰਦਾ ਵੀ ਐਂ ਕਰਕੇ ਕਾਂਗਰਸ ਦੇ ਵਿੱਚ ਇੱਕ ਹੈ ਨਹੀਂ, ਰਾਜਾ ਵੜਿੰਗ ਉੱਧਰ ਫਿਰਦਾ। ਉਹ ਭਰਾਵਾ, ਇਹਨਾਂ ਤੋਂ ਅਸੀਂ ਲੈਣਾ ਕੀ ਹੈ, ਕਿੱਧਰ ਮਰਜ਼ੀ ਫਿਰਦੇ ਆ। ਤੇਰੇ ਹੱਥ ਪੰਜਾਬ ਦੀ ਬਾਗਡੋਰ ਦਿੱਤੀ ਸੀ, ਤੂੰ ਕੀ ਕੀਤਾ ਪੰਜਾਬ ਲਈ?